ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ ਬੋਟ ਨੈਕ ਦੀ ਕਟਿੰਗ। ਸੋ ਆਪਾਂ 7.5 ਇੰਚ ਸ਼ੋਲਡਰ ਲਵਾਂਗੇ ਤੇ ਨੀਚੇ ਤੋਂ ਆਪਾਂ ਲਵਾਂਗੇ 7 ਇੰਚ। 7 ਇੰਚ ਦੀ ਮਾਰਕਿੰਗ ਕਰਨੀ, ਅੱਧਾ ਇੰਚ ਘਟਾ ਲੈਣਾ। ਇੱਥੋਂ ਵੀ ਆਪਾਂ 7 ਇੰਚ ਦਾ ਬਾਕਸ ਬਣਾ ਲਾਂਗੇ ਐਂਡ ਹਾਫ ਇੰਚ ਇੱਥੇ ਮਾਰਕਿੰਗ ਕਰ ਲਾਂਗੇ। ਹੁਣ ਇਹਨਾਂ ਦੀ ਚੈਸਟ ਹੈਗੀ ਆ 19, ਸੋ ਆਪਾਂ 10 ਇੰਚ ਲਾਵਾਂਗੇ। ਇੱਥੋਂ ਆਪਾਂ 2.25 ਇੰਚ ਤੇ ਮਾਰਕਿੰਗ ਕਰ ਲੈਣੀ ਆ, 2.5 ਤੇ ਵੀ ਕਰ ਸਕਦੇ ਆ, 2.25 ਤੇ ਵੀ ਕਰ। ਪਲੇਟਾਂ ਦਾ ਮੈਂ ਤੁਹਾਨੂੰ ਕਾਫੀ ਵੀਡੀਓਜ਼ ਦੇ ਵਿੱਚ ਦੱਸ ਚੁੱਕੀ ਹਾਂ ਵੀ ਆਪਾਂ 11.5 ਇੰਚ ਤੇ ਮੀਡੀਅਮ ਸਾਈਜ਼ ਦੀਆਂ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਹੈਗੇ ਆ। ਇਸ ਤੋਂ ਬਾਅਦ ਦੇ ਵਿੱਚ ਆਪਾਂ ਨੈਕ ਕਟਿੰਗ ਕਰਾਂਗੇ। ਸੋ ਦੂਜੇ 'ਚ ਮੈਂ ਨੈਕ ਦੱਸਿਆ ਸੀਗਾ, 4-4 ਇੰਚ ਤੇ ਆਪਾਂ ਮਾਰਕਿੰਗ ਕਰ ਲੈਣੀ ਆ, ਬਾਕਸ ਬਣਾ ਲੈਣਾ। ਇਸ ਤੋਂ ਬਾਅਦ ਦੇ ਵਿੱਚ ਤੁਸੀਂ 1 ਇੰਚ ਜਾਂ 0.75 ਇੰਚ ਦਾ ਮਾਰਕ ਲਗਾ ਕੇ ਉੱਥੋਂ ਤੁਸੀਂ ਗੁਲਾਈ ਦੇ ਦੇਣੀ ਹੈਗੀ ਆ। ਤੇ ਕਟਿੰਗ ਵੇਲੇ ਧਿਆਨ ਰੱਖਣਾ ਹੈਗਾ, ਚੌਕ ਵੇਲੇ ਚਾਹੇ ਥੋੜੀ ਬਹੁਤ ਗਲਤੀ ਹੋ ਜੇ, ਬਟ ਕਟਿੰਗ ਵੇਲੇ ਪੂਰੀ ਗੁਲਾਈ 'ਚ ਕਟਿੰਗ ਕਰਨੀ ਹੈਗੀ ਇਹਦੀ। ਇਸ ਤੋਂ ਬਾਅਦ ਆਪਾਂ ਇਹਦੀ ਕਰ ਲਾਂਗੇ ਬੈਕ ਨੈਕ ਦੀ ਵੀ ਕਟਿੰਗ। ਥੋੜਾ ਜਿਹਾ ਬਸ ਕੁਝ ਕੁ ਸੂਤ ਦਾ ਅੱਧੇ ਇੰਚ ਤੋਂ ਵੀ ਘੱਟ ਥੋੜਾ ਜਿਹਾ ਨਿਸ਼ਾਨ ਲਾਉਣਾ ਤੇ ਬੈਕ ਨੈਕ ਤੁਸੀਂ ਜਿੰਨਾ ਵੀ ਰੱਖਣਾ, 2.5, 3, 3.5, ਥੋੜਾ ਘੱਟ ਹੀ ਹੁੰਦਾ ਇਹ ਫਰੰਟ ਤੋਂ, ਤੇ ਤੁਸੀਂ ਇੰਨਾ ਰੱਖ ਸਕਦੇ ਹੋ। ਬਾਕੀ ਫਰੰਟ ਨੈਕ ਤੁਸੀਂ 5 ਵੀ ਕੱਟ ਸਕਦੇ ਹੋ, 5 ਤੋਂ ਜ਼ਿਆਦਾ ਨਹੀਂ, ਫਿਰ ਇਹ ਬੋਟ ਨੈਕ ਨਹੀਂ ਰਹਿਣਾ। ਓਕੇ ਜੀ।